ਆਹ ਵੇਖੋ ਫਰੈਂਡਸ, ਮੈਨੂੰ ਵਾਟਰ ਕੈਬੇਜ ਦਾ ਪਲਾਂਟ ਮਿਲਿਆ। ਇਹ ਦੇਖੋ ਇਹਦੀਆਂ ਰੂਟਸ, ਇਹਦੀਆਂ ਜੜ੍ਹਾਂ ਦੇਖੋ। ਬਹੁਤ ਸੋਹਣਾ ਪਲਾਂਟ ਹੁੰਦਾ ਏ। ਵਾਟਰ ਕੈਬੇਜ ਕਹਿੰਦੇ ਨੇ ਇਹਨੂੰ, ਜਲਪਰੀ ਵੀ ਕਹਿ ਦਿੰਦੇ ਆ। ਬਸ ਇੱਕ ਪਲਾਂਟ ਤੋਂ ਇਹਦੇ 13 ਪਲਾਂਟ ਬਣ ਜਾਂਦੇ ਆ। ਤੁਹਾਨੂੰ ਵੰਡ ਵੰਡਣੇ ਪੈਂਦੇ, ਫੇਰ ਜਾ ਕੇ ਮੁੱਕਦੇ ਆ, ਨਹੀਂ ਤਾਂ ਮੁੱਕਦੇ ਹੀ ਨਹੀਂ। ਦੇਖੋ, ਬਹੁਤ ਸੋਹਣਾ ਪਲਾਂਟ ਲੱਗਦਾ ਏ। ਜਿੰਨਾ ਵੱਡਾ ਇਹਦਾ ਪੋਟ ਮਿਲ ਜਾਏਗਾ, ਉਨਾ ਹੀ ਇਹਨੇ ਫੈਲਣਾ ਏ। ਬਸ ਸਿਰਫ ਪਾਣੀ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਜਿਵੇਂ ਪਲਾਂਟ ਵੱਡਾ ਹੁੰਦਾ ਜਾਏਗਾ, ਉਵੇਂ ਉਵੇਂ ਇਹਦੇ ਪੋਟ ਵੱਡਾ ਹੁੰਦਾ ਜਾਏਗਾ। ਦੇਖੋ, ਦਿਨਾਂ 'ਚ ਹੀ ਫੈਲ ਜਾਂਦਾ ਏ। ਇਹ ਕਾਫੀ ਦਿਨਾਂ ਦਾ ਮੇਰੇ ਕੋਲ ਇੱਥੇ ਲਿਆਂਦਾ ਪਿਆ, ਮੇਰੇ ਕੋਲ ਬਦਲਿਆ ਨਹੀਂ ਗਿਆ ਇਹਦਾ ਪੋਟ। ਬਹੁਤ ਸੋਹਣਾ ਲੱਗਦਾ ਹੈ। ਆਹ ਵੇਖੋ, ਇੱਕ ਫਰੈਂਡਸ, ਇਹਦੀ ਖਾਸੀਅਤ ਹੈ, ਇਹਦੇ ਉੱਪਰ ਪਾਣੀ ਨਹੀਂ ਰੁਕਦਾ। ਪਾਣੀ ਇਸ ਤਰ੍ਹਾਂ ਅਸੀਂ ਉੱਪਰ ਡਾਲਾਂਗੇ ਨਾ, ਬਿਲਕੁਲ ਇਹ ਦੇਖੋ, ਫੁਆਰੇ ਵਾਂਗੂ ਉੱਪਰ ਫੈਲਦਾ ਰਹਿੰਦਾ, ਡਿੱਗ ਜਾਂਦਾ ਸਾਰਾ। ਬਿਲਕੁਲ ਵੀ ਪੱਤੀ ਗਿੱਲੀ ਨਹੀਂ ਹੁੰਦੀ ਇਹਦੀ।